ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਕਿਰਪਾ ਕਰੋ, ਸੰਗਤ ਨਾਲ ਜ਼ਰੂਰ ਅਸੀਸ ਬਖਸ਼ੋ ਜੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਰਹਿਬਰਾਂ ਦੇ ਰਹਿਬਰ, ਵਾਲੀਏ ਕੁੱਲ ਕਾਇਨਾਤ ਦੇ ਮਾਲਕ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਭਗਤ ਵਛਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜੇ ਬੈਠੇ ਸਤਿਕਾਰਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਖਾਲਸਾ ਸਾਧ ਸੰਗਤ ਜੀਓ, ਬੜੇ ਹੀ ਐਸੇ ਪ੍ਰੇਮ ਵਾਲੇ ਜਿਹੜੇ ਸਵੇਰ ਤੋਂ ਹੀ ਇਸ ਹਾਲ ਦੇ ਵਿੱਚ ਸਜੇ ਬੈਠੇ ਨੇ, ਆਏ ਹੋਏ ਬੁਲਾਰਿਆਂ ਨੂੰ ਸਰਵਣ ਕਰ ਰਹੇ ਨੇ, ਆਪਣੇ ਜ਼ਿੰਦਗੀ ਦੇ ਕੁਝ ਪਲ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਸਫਲਿਆਂ ਕਰਨ ਦਾ ਯਤਨ ਕਰ ਰਹੇ ਨੇ। ਕੁਝ ਕੁ ਸਮਾਂ ਆਪ ਜੀ ਦਾ ਲੈਣਾ ਹੈ ਤੇ ਮੈਂ ਬੇਨਤੀ ਕਰਾਂ, ਪੰਡਾਲ ਦੇ ਵਿੱਚ ਪਿੱਛੇ ਜਿਹੜੀ ਸੰਗਤ ਕੁਝ ਸੁੱਤੇ ਪਏ ਨੇ, ਬੇਨਤੀ ਹੈ ਕਿ ਉਹਨਾਂ ਨੂੰ ਉੱਠ ਕੇ ਬੈਠ ਜਾਣ ਤੇ 10-15 ਕੁ ਮਿੰਟ ਵਾਸਤੇ ਆਪ ਜੀ ਦੇ ਨਾਲ ਕੁਝ ਬਚਨਾਂ ਦੀ ਸਾਂਝ ਪਾਉਣੀ ਹੈ ਤੇ ਸਾਰੀ ਸੰਗਤ ਹਾਜ਼ਰ ਹੋਣ ਦਾ ਸਬੂਤ ਦਿੰਦਿਆਂ ਤੇ ਗੱਲਾਂ ਬਾਤਾਂ ਨੂੰ ਸੰਕੋਚ ਕਰਦਿਆਂ ਅਸੀਸ ਬਖਸ਼ਿਓ। ਭਾਵੇਂ ਬੇਸ਼ੱਕ ਆਪਾਂ ਹੁਣ ਥੋੜ੍ਹੇ ਰਹਿ ਗਏ ਆ, ਪਰ ਥੋੜ੍ਹਿਆਂ ਦੇ ਵਿੱਚ ਵੀ ਬੜੀ ਕਲਾ ਵਰਤਦੀ ਹੈ ਜਦੋਂ ਗੁਰੂ ਦੇ ਹਾਜ਼ਰੀ ਦੇ ਵਿੱਚ ਆਪਾਂ ਬੈਠੇ ਹੋਈਏ। ਇਤਿਹਾਸ ਨੂੰ ਚੇਤੇ ਕਰੋ ਫਤਿਹ ਬੁਲਾਉਣ ਤੋਂ ਪਹਿਲਾਂ ਮਾੜਾ ਜਿਹਾ। ਚਮਕੌਰ ਦੀ ਗੜ੍ਹੀ ਦੇ ਵਿੱਚ ਕੁਝ ਕੁ ਸਿੰਘ ਸਨ ਤੇ ਜਦੋਂ ਬਾਹਰ ਬੈਠੀ ਨਾ ਮੁਗਲ ਫੌਜ ਤੇ ਉਹ ਆਪਸ ਦੇ ਵਿੱਚ ਸਲਾਹਾਂ ਕਰਦੇ ਨੇ ਵੀ ਅੰਦਰ ਕਿੰਨੀ ਕੁ ਫੌਜ ਹੋਏਗੀ। ਕੋਈ ਕਹਿੰਦਾ ਜੀ 1000 ਕੁ ਦੇ ਕਰੀਬ ਹੋਏਗੀ, ਕੋਈ ਕਹਿੰਦਾ ਜੀ 10,000 ਹੋਏਗੀ, ਕੋਈ ਕਹਿੰਦਾ ਜੀ ਥੋੜ੍ਹੇ ਜਿਹੇ ਹੋਣੇ ਆ, ਕੋਈ ਜ਼ਿਆਦੇ ਨਹੀਂ। ਅੰਦਰ ਜਿਹੜੇ 40 ਕੁ ਸਿੰਘ ਬੈਠੇ ਨੇ ਤੇ ਉਹ ਅੰਦਰੋਂ ਜੈਕਾਰੇ ਦੀ ਆਵਾਜ਼ ਗਜਾਉਂਦੇ ਨੇ ਤੇ ਫਤਿਹ ਗਜਾਉਂਦੇ ਨੇ। ਜਿਹੜੀ ਆਵਾਜ਼ ਚਮਕੌਰ ਦੀ ਗੜ੍ਹੀ ਵਿੱਚੋਂ ਆਉਂਦੀ ਹੈ, ਉਸ ਆਵਾਜ਼ ਨੇ ਬਾਹਰ ਵਾਲਿਆਂ ਨੂੰ ਇੱਕ ਗੱਲ ਦਾ ਸੁਨੇਹਾ ਦਿੱਤਾ, ਅੰਦਰ ਬੇਸ਼ੱਕ ਅਸੀਂ ਥੋੜ੍ਹੇ ਹਾਂ, ਪਰ ਤੁਹਾਡੇ ਸਾਹਮਣੇ ਅਸੀਂ ਹਜ਼ਾਰਾਂ ਤੇ ਲੱਖਾਂ ਦੀ ਤਾਦਾਦ ਵਿੱਚ ਹਾਂ। ਸੋ ਥੋੜ੍ਹੀ ਜਿਹੀ ਆਵਾਜ਼ ਦੇ ਵਿੱਚ ਵੀ ਬਹੁਤ ਵੱਡਾ ਦਮ ਸੀ।
ਸੋ ਆਓ, ਜਿਤਨੇ ਵੀ ਭੈਣਾਂ, ਵੀਰ, ਬਜ਼ੁਰਗ, ਮਾਤਾਵਾਂ ਬੈਠੇ ਹੋ, ਦੋਨੇ ਹੱਥ ਜੋੜੋ ਤੇ ਫਤਿਹ ਦੀ ਸਾਂਝ ਪਾਓ। ਸਤਿਗੁਰ ਜੀ ਨੂੰ ਝੁਕਾਓ ਸੀਸ ਤੇ ਇੱਕ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪੰਜਾਬ ਦੀ ਧਰਤੀ ਬਾਰੇ ਇੱਕ ਬਚਨ ਆਮ ਹੀ ਸੁਣਦੇ ਹਾਂ ਜੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਕਿਉਂ ਵਸਦਾ? ਇਹ ਉਹ ਪੰਜਾਬ ਦੀ ਧਰਤੀ ਹੈ ਜਿਸ ਪੰਜਾਬ ਦੀ ਧਰਤੀ ਤੇ 10 ਗੁਰੂ ਸਾਹਿਬਾਨਾਂ ਨੇ ਚਰਨ ਪਾਏ ਨੇ। ਇਹ ਉਹ ਪੰਜਾਬ ਦੀ ਧਰਤੀ ਹੈ ਜਿਸ ਪੰਜਾਬ ਦੀ ਧਰਤੀ ਤੇ 10 ਵਿੱਚੋਂ 9 ਗੁਰੂ ਸਾਹਿਬਾਨਾਂ ਦਾ ਪ੍ਰਕਾਸ਼ ਹੋਇਆ। ਇਕੱਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਛੱਡ ਕੇ ਉਹ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ। ਤੇ ਇਹ ਉਹੀ ਪੰਜਾਬ ਦੀ ਧਰਤੀ ਹੈ ਜਿਸ ਪੰਜਾਬ ਦੀ ਧਰਤੀ ਤੇ 10 ਗੁਰੂ ਸਾਹਿਬਾਨਾਂ ਦੇ ਵਿੱਚੋਂ 7 ਗੁਰੂ ਸਾਹਿਬਾਨ ਜੋਤੀ ਜੋਤ ਸਮਾਏ ਨੇ। 3 ਗੁਰੂ ਸਾਹਿਬਾਨ ਉਹ ਪੰਜਾਬ ਤੋਂ ਬਾਹਰ ਜੋਤੀ ਜੋਤ ਸਮਾਏ ਨੇ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਦੀ ਧਰਤੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਿੱਲੀ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਤੇ। ਇਹ ਵਸਦਾ ਹੈ ਪੰਜਾਬ, ਵਸਦਾ ਗੁਰਾਂ ਦੇ ਨਾਂ ਤੇ ਇਸੇ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹ ਪੰਜਾਬ ਦੀ ਧਰਤੀ ਤੇ ਸਾਨੂੰ ਇੱਕ ਬਹੁਤ ਵੱਡਾ ਮਹਾਨ ਖਜ਼ਾਨਾ ਮਿਲਿਆ। ਦੁਨੀਆ ਦੇ ਵਿੱਚ ਤੁਸੀਂ ਥਾਂ ਪਰ ਥਾਂ ਜਹਾਜ਼ਾਂ ਤੇ ਸਫ਼ਰ ਕਰੋ, ਤੁਹਾਨੂੰ ਥਾਂ ਪਰ ਥਾਂ ਤੇ ਸਮੁੰਦਰ ਦਿਖਣਗੇ। ਸਮੁੰਦਰ ਵੱਡੇ ਤੋਂ ਵੱਡੇ, ਗਹਿਰੇ ਤੋਂ ਗਹਿਰੇ, ਵਿਸ਼ਾਲ ਤੋਂ ਵਿਸ਼ਾਲ, ਵੱਡੀਆਂ ਤੋਂ ਵੱਡੀਆਂ ਲਹਿਰਾਂ ਵਾਲੇ ਸਮੁੰਦਰ ਤੁਹਾਨੂੰ ਦਿਸਣਗੇ। ਅਚਨਚੇਤੀ ਜੇ ਕਿਤੇ ਉਸ ਸਮੁੰਦਰ ਦੇ ਵਿੱਚ ਕੋਈ ਡਿੱਗ ਗਿਆ ਜਾਂ ਡੁੱਬ ਗਿਆ, ਆਖਰ ਨੂੰ ਉਹਦਾ ਅੰਤ ਹੁੰਦਾ ਏ, ਉਹ ਡੁੱਬ ਕੇ ਮਰ ਜਾਏਗਾ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕ ਐਸਾ ਸਮੁੰਦਰ ਹੈ ਜਿਹੜਾ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਡੁੱਬ ਗਿਆ ਉਹ ਮਰਦਾ ਨਹੀਂ, ਬਲਕਿ ਉਹ ਤਰ ਜਾਂਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਹੁਤ ਵੱਡੀ ਵਡਿਆਈ ਹੈ। ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਅਸੀਂ ਤੁਸੀਂ ਸਾਰਿਆਂ ਨੇ ਵੇਖਿਆ ਹੈ, ਬਹੁਤੀ ਵਿਆਖਿਆ ਦੀ ਲੋੜ ਨਹੀਂ ਹੈ। ਹੜ੍ਹਾਂ ਦੇ ਵਿੱਚੋਂ ਬੜਾ ਕੁਝ ਝਲਕਾਂ ਮਿਲੀਆਂ ਨੇ। ਇੱਕ ਮੈਂ ਬੇਨਤੀ ਕਰਾਂ, ਜਿਤਨੇ ਵੀ ਭੈਣਾਂ ਮਾਵਾਂ ਬੈਠੀਆਂ ਨੇ, ਥੋੜ੍ਹਾ ਜਿਹਾ ਇਕਾਗਰਤਾ ਆਪ ਜੀ ਦੀ ਮੈਂ ਲੈਣੀ ਚਾਹਣਾ ਹੈ। ਕਿਸੇ ਸ਼ੱਕੀ ਨੇ, ਕਿਉਂਕਿ ਜਿਹੜਾ ਬੰਦੇ ਦੇ ਅੰਦਰ ਸ਼ੱਕ ਪੈਦਾ ਹੋ ਜਾਂਦਾ ਨਾ, ਸਭ ਤੋਂ ਭੈੜਾ ਰੋਗ ਹੈ। ਜਿਸ ਬੰਦੇ ਦੇ ਦਿਲ ਵਿੱਚ, ਹਿਰਦੇ ਵਿੱਚ, ਸੁਰਤ 'ਚ ਸ਼ੱਕ ਪੈਦਾ ਹੋ ਜਾਵੇ ਨਾ, ਉਹਦਾ ਇਲਾਜ ਸ਼ਾਇਦ ਹੀ ਕਿਤੇ ਹੋਵੇ। ਸ਼ੱਕੀ ਬੰਦੇ ਨੇ ਪੰਜਾਬ ਨੂੰ ਸਵਾਲ ਕੀਤਾ, ਪੰਜਾਬ ਸਿਆਂ ਮੈਂ ਇਸ ਭਾਰਤ ਦੀ ਧਰਤੀ ਤੇ ਬਾਕੀ ਲੋਕਾਂ ਨੂੰ ਵੀ ਵੇਖਿਆ ਏ, ਜਿਵੇਂ ਤੇਰੀ ਪੰਜਾਬ ਦੀ ਧਰਤੀ ਤੇ ਲੋਕ ਵੱਸਦੇ ਨੇ, ਇੱਦਾਂ ਗੁਜਰਾਤ 'ਚ ਵੀ ਵੱਸਦੇ ਨੇ, ਰਾਜਸਥਾਨ 'ਚ ਵੀ ਵੱਸਦੇ ਨੇ, ਕਰਨਾਟਕਾ 'ਚ ਵੀ ਵੱਸਦੇ ਨੇ, ਕੇਰਲਾ 'ਚ ਵੀ ਵੱਸਦੇ ਨੇ, ਆਂਧਰਾ ਪ੍ਰਦੇਸ਼ 'ਚ ਵੀ ਵੱਸਦੇ ਨੇ, ਤੇ ਇਹਨਾਂ ਦੇ ਆਲੇ ਦੁਆਲੇ ਸਮੁੰਦਰ ਹੀ ਹੈ। ਪਰ ਮੈਂ ਤੇਰੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਏ। ਬਾਕੀ ਜਗ੍ਹਾ ਤੇ ਵੀ ਬਹੁਤ ਹੜ੍ਹ ਆਉਂਦੇ ਨੇ, ਸੁਨਾਮੀਆਂ ਆਉਂਦੀਆਂ ਨੇ, ਬਹੁਤ ਵੱਡੇ ਝੱਖੜ ਝੁੱਲਦੇ ਨੇ। ਜਦੋਂ ਉਹਨਾਂ ਤੇ ਤੂਫਾਨ ਆਉਂਦੇ ਨੇ, ਹੜ੍ਹ ਆਉਂਦੇ ਨੇ, ਤੇ ਉਹ ਇੱਕ ਵਾਰ ਡੋਲ ਜਾਂਦੇ ਨੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ, ਘਰ ਤਬਾਹ ਹੋ ਜਾਂਦੇ ਨੇ, ਫਸਲਾਂ ਉੱਜੜ ਜਾਂਦੀਆਂ ਨੇ। ਪਰ ਜਦੋਂ ਉਹਨਾਂ ਵੱਲ ਤੱਕਿਆ ਤੇ ਉਹਨਾਂ ਵੱਲ ਤੱਕਿਆ ਤੇ ਇੱਕ ਗੱਲ ਦਾ ਅਹਿਸਾਸ ਹੋਇਆ, ਇੱਕ ਇੱਕ ਸਾਲ ਤੱਕ ਉਹਨਾਂ ਦੀਆਂ ਅੱਖਾਂ ਦੇ ਹੰਝੂ ਰੁਕੇ ਨਹੀਂ। ਪਰ ਪੰਜਾਬ ਸਿਆਂ, ਤੇਰੇ ਇਸ ਜੰਮੇ ਜਾਇਆਂ ਨੂੰ ਵੀ ਮੈਂ ਵੇਖਿਆ ਏ, ਤੇਰੇ ਪੰਜਾਬ ਦੀ ਧਰਤੀ ਤੇ ਤੇਰੇ ਉੱਤੇ ਵੀ ਹੜ੍ਹ ਆਏ ਨੇ, ਬੜੇ ਵੱਡੀ ਤਬਾਹੀ ਹੋਈ ਹੈ, ਝੱਖੜ ਝੁੱਲੇ ਨੇ, ਬੜਾ ਵੱਡਾ ਨੁਕਸਾਨ ਫਸਲਾਂ ਦਾ, ਘਰਾਂ ਦਾ, ਕਾਰੋਬਾਰਾਂ ਦਾ, ਜ਼ਮੀਨਾਂ ਦਾ, ਪੈਸੇ ਦਾ, ਬੱਚਿਆਂ ਦਾ, ਸਕੂਲਾਂ ਦਾ, ਕੀ ਕੁਝ ਕਹਿ ਸਕੀਏ, ਬੜਾ ਕੁਝ ਨੁਕਸਾਨ ਹੋਇਆ। ਬਾਕੀਆਂ ਨੂੰ ਵੇਖੀਦਾ ਤੇ ਉਹ ਇੱਕ ਇੱਕ ਸਾਲ ਤੱਕ ਰੋਂਦੇ ਰਹਿੰਦੇ ਨੇ, ਚਿੰਤਾ ਵਿੱਚ ਡੁੱਬੇ ਰਹਿੰਦੇ ਨੇ। ਪੰਜਾਬ ਸਿਆਂ, ਤੇਰੇ ਜੰਮੇ ਜਾਇਆਂ ਦੇ ਵਿੱਚ ਐਸੀ ਕਿਹੜੀ ਗੱਲ ਹੈ, ਹੜ੍ਹਾਂ ਦੇ ਪਾਣੀ ਦੇ ਵਿੱਚ ਖੜ੍ਹ ਕੇ ਵੀ ਉੱਚੀ ਉੱਚੀ ਸ਼ਬਦ ਗਾ ਰਿਹਾ ਹੈ। ਬਸ ਮੈਨੂੰ ਦੱਸ, ਤੇਰੇ ਜਾਇਆਂ ਦੇ ਵਿੱਚ ਐਸੀ ਕਿਹੜੀ ਤਾਕਤ ਹੈ ਜਿਹੜੀ ਇਹਨਾਂ ਨੂੰ ਡੋਲਣ ਨਹੀਂ ਦਿੰਦੀ? ਪੰਜਾਬ ਨੇ ਅੱਗੋਂ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਸੱਜਣੋ, ਇੱਕ ਗੱਲ ਯਾਦ ਰੱਖਿਓ, ਮੈਂ ਆਪਣੇ ਇਸ ਧਰਤੀ ਦੇ ਉੱਤੇ ਮੈਨੂੰ ਰੰਗ ਭਾਗ ਲੱਗੇ ਨੇ 10 ਗੁਰੂ ਸਾਹਿਬਾਨਾਂ ਦੇ। ਆ ਜਦੋਂ ਤੜਕਸਾਰ ਬਜ਼ੁਰਗ ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਪਾਣੀ ਕਰਕੇ ਗੁਰਦੁਆਰੇ ਜਾ ਕੇ ਚੌਂਕੜੇ ਮਾਰ ਕੇ ਜਪਜੀ ਸਾਹਿਬ ਦਾ ਪਾਠ, ਨਿਤਨੇਮ ਜਾਂ ਉਥੇ ਬਾਣੀ ਦਾ ਸੰਗ ਕਰਦੇ ਨੇ। ਬਸ ਮੈਂ ਇਸ ਕਰਕੇ ਨਹੀਂ ਡੋਲਿਆ ਕਿਉਂਕਿ ਇਹਨਾਂ ਬਜ਼ੁਰਗਾਂ ਦੇ ਖੂਨ ਦੇ ਵਿੱਚ ਬਚਪਨ ਤੋਂ ਲੈ ਕੇ ਅਖੀਰਲੇ ਦਮ ਤੱਕ ਜਪਜੀ ਸਾਹਿਬ ਸਹਾਰਾ ਬਣਿਆ ਹੋਇਆ ਹੈ। ਇਸ ਕਰਕੇ ਮੈਂ ਇਹਨਾਂ ਨੂੰ ਸੰਭਾਲ ਕੇ ਰੱਖਿਆ ਹੈ, ਕਿਉਂਕਿ ਪੰਜਾਬ ਦੇ ਬਸ਼ਿੰਦੇ ਇਸ ਕਰਕੇ ਡੋਲਦੇ ਨਹੀਂ। ਤੇ ਉਹ ਅੱਗੋਂ ਇਹ ਗੱਲ ਫੇਰ ਸ਼ੱਕੀ ਕਹਿੰਦਾ, ਕਹਿੰਦੇ ਬਸ ਇਹ ਬਹੁਤ ਵੱਡੀ ਤਾਕਤ ਹੈ। ਤੇ ਅੱਗੋਂ ਫੇਰ ਪੰਜਾਬ ਕਹਿਣ ਲੱਗਾ, ਕਹਿੰਦਾ ਇੱਕ ਗੱਲ ਹੋਰ ਸੁਣ ਇਸ ਪੰਜਾਬ ਦੀ ਧਰਤੀ ਦੀ, ਅਜੇ ਇੱਥੇ ਹੀ ਗੱਲ ਮੁੱਕੀ ਨਹੀਂ। ਸ਼ੱਕੀ ਕਹਿੰਦਾ ਅਜੇ ਵੀ ਕੋਈ ਹੋਰ ਗੱਲ ਹੈਗੀ ਹੈ ਜਿਹੜੀ ਇਸ ਪੰਜਾਬ ਦੀ ਧਰਤੀ ਦੀ ਆ? ਕਹਿੰਦੇ ਹੈਗੀ ਹੈ। ਹੁਣ ਵੇਖੋ ਇਤਿਹਾਸ ਦੀ ਕੁਝ ਘਟਨਾ ਤੇ ਕੁਝ ਆ ਮੌਜੂਦਾ ਹਾਲਾਤਾਂ ਨੂੰ ਕੰਪੈਰੀਜ਼ਨ ਕਰੋ, ਬੜਾ ਕੁਝ ਇਹਦੇ ਵਿੱਚੋਂ ਨਿਕਲੇਗਾ।
ਇੱਕ ਵਕਤ ਉਹ ਹੈ, ਕਹਿੰਦਾ ਸ਼ੱਕੀ ਕਹਿੰਦਾ ਮੈਂ ਇਹ ਯਕੀਨ ਹੀ ਨਹੀਂ ਕਰ ਸਕਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਤੋਂ ਨਿਕਲੇ ਹੋਣ, ਪਿੱਛੋਂ ਫੌਜ ਅੱਲਾ ਅੱਲਾ ਦੇ ਨਾਅਰੇ ਮਾਰਦੀ, ਤਲਵਾਰਾਂ ਖੜਕਾਉਂਦੀ ਤੇ ਮਗਰ ਖੂਨ ਦੇ ਪਿਆਸੇ ਹੋ ਕੇ ਮਗਰ ਲੱਗੇ ਹੋਣ, ਤੇ ਤੁਹਾਡੇ ਗੁਰੂ ਨੇ, ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਆਸਾ ਕੀ ਵਾਰ ਪੜ੍ਹੀ ਹੋਵੇ ਸਰਸਾ ਨਦੀ ਦੇ ਕੰਢੇ, ਕਹਿੰਦੇ ਮੈਂ ਯਕੀਨ ਨਹੀਂ ਕਰਦਾ। ਸ਼ੱਕੀ ਕਹਿੰਦਾ, ਕਹਿੰਦੇ ਤੂੰ ਕਿਵੇਂ ਯਕੀਨ ਕਰੇਗਾ? ਆ ਅੱਜ ਵੇਖ, ਹੜ੍ਹ ਆਏ ਹੋਏ ਨੇ, ਬੰਨ੍ਹ ਬੰਨ੍ਹਦਿਆਂ ਹੋਇਆਂ ਇੱਕ ਸੱਜਣ ਜਿਹਦੇ ਤੇੜ ਕਛਹਿਰਾ ਸੀ, ਗਲ ਦੇ ਵਿੱਚ ਇੱਕ ਸਿੱਧਾ ਸਾਦਾ ਜਿਹਾ ਕੁੜਤਾ ਪਾਇਆ ਹੋਇਆ ਏ, ਸਿਰ ਦੇ ਉੱਤੇ ਹਲਕਾ ਜਿਹਾ ਮੜਾਸਾ ਬੰਨਿਆ ਹੋਇਆ ਏ, ਤੇ ਉਹ ਕੁੜਤਾ ਉਹਨੇ ਕਛਹਿਰੇ ਦੇ ਵਿੱਚ ਤੁੰਨਿਆ ਤੇ ਬਾਂਹ ਉੱਚੀ ਕਰਕੇ ਇੱਕ ਸ਼ਬਦ ਆਵਾਜ਼ਾਂ ਮਾਰ ਮਾਰ ਕੇ ਸੰਗਤਾਂ ਨੂੰ ਪੜ੍ਹਾ ਰਿਹਾ ਏ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਤੂੰ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਨੇ ਆਸਾ ਕੀ ਵਾਰ ਨਹੀਂ ਪੜ੍ਹੀ ਹੋਵੇਗੀ? ਜੇ ਯਕੀਨ ਕਰਨਾ ਤੇ ਉਹ ਬਿਆਸਾ ਦੇ ਕੰਢੇ ਤੇ ਖੜਾ ਉਹ ਸੱਜਣ ਵੱਲ ਵੇਖ, ਘਰ ਵੀ ਉੱਜੜ ਗਿਆ, ਘਰ ਵੀ ਤਬਾਹ ਹੋ ਗਿਆ, ਹੜ੍ਹ ਦੇ ਪਾਣੀ ਦੇ ਵਿੱਚ ਖੜਾ ਏ, ਬਾਂਹ ਉੱਚੀ ਕਰ ਕਰਕੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਹਿੰਦਾ ਤੁਸੀਂ ਵੀ ਪੜੋ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ, ਮਨ ਬੇਦਿਆ ਦਿਆਲ ਸੇਤੀ ਮੇਰੀ। ਇਹ ਬਚਨ ਕਿਉਂ ਨਿਕਲੇ ਆ? ਕਿਉਂਕਿ ਕਹਿਣ ਲੱਗਾ ਪੰਜਾਬ ਸਿੰਘ, ਕਹਿਣ ਲੱਗਾ, ਕਹਿੰਦਾ ਓਏ ਸ਼ਕੀਆ ਯਾਦ ਰੱਖੀ, ਮੈਨੂੰ ਜੇਕਰ ਕਿਸੇ ਨੇ ਪਾਲਿਆ, ਜੇ ਕਿਸੇ ਨੇ ਸਿੰਜਿਆ, ਜੇ ਕਿਸੇ ਨੇ ਥਾਪੜੇ ਦਿੱਤੇ ਐ, ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਥਾਪੜੇ ਦਿੱਤੇ ਹੋਏ ਨੇ, ਉਹਨਾਂ ਦਾ ਕਰਕੇ ਅੱਜ ਡੋਲਦਾ ਨਹੀਂ। ਕਹਿੰਦੇ ਇਹ ਤਾਂ ਸੀ ਬਜ਼ੁਰਗਾਂ ਦੀ, ਮਰਦਾਂ ਦੀ ਕਹਾਣੀ, ਕੋਈ ਬੀਬੀਆਂ ਵੀ ਇਦਾਂ ਦੀਆਂ ਹੈਗੀਆਂ ਨੇ। ਕਹਿੰਦੇ ਇੱਕ ਵਕਤ ਉਹ ਸੀ ਮੀਰ ਮੰਨੂ ਦੀ ਜੇਲ੍ਹ, ਜਿਸ ਮੀਰ ਮੰਨੂ ਦੀ ਜੇਲ੍ਹ ਵਿੱਚ ਅੱਜ ਵੇਖੋ ਮਾਈਆਂ ਦਾ ਇੱਕ ਸੁਭਾਅ ਆ, ਪਿਆਰ ਦੇ ਨਾਲ ਭਰੀਆਂ। ਸਵੇਰੇ ਉਹਨਾਂ ਨੇ ਕੌਲੀ ਦੇ ਵਿੱਚ ਆਟਾ ਭਰ ਕੇ ਲੈ ਜਾਣਾ ਤੇ ਤੜਕਸਾਰ ਤੁਰੇ ਜਾਣਾ ਗੁਰੂ ਘਰਾਂ ਦੇ ਵਿੱਚ। ਆਵਾਜ਼ਾਂ ਆਉਂਦੀਆਂ ਨੇ ਗੁਰਦੁਆਰਿਆਂ ਦੇ ਵਿੱਚੋਂ, ਸਵੇਰੇ ਨਿਤਨੇਮ ਹੁੰਦਾ ਤੇ ਮਾਈਆਂ ਜਾ ਕੇ ਤੜਕੇ ਨਿਤਨੇਮ 'ਚ ਹਾਜ਼ਰੀ ਭਰਦੀਆਂ, ਆਟਾ ਉੱਥੇ ਪਾ ਕੇ ਆਪਣੀ ਪ੍ਰੇਮ ਭੇਟਾ ਰੱਖ ਕੇ ਤੇ ਉੱਥੋਂ ਪ੍ਰਸ਼ਾਦ ਲੈ ਆਉਂਦੀਆਂ ਨੇ। ਘਰੇ ਆ ਕੇ ਭਾਵੇਂ ਦੋ ਦੋ ਦਾਣੇ ਬੱਚਿਆਂ ਦੇ ਮੂੰਹ ਵਿੱਚ ਪਾਉਣ, ਕਿਸੇ ਨਾ ਕਿਸੇ ਤਰ੍ਹਾਂ ਬਾਣੀ ਦਾ ਰੰਗ ਸਾਡੇ ਘਰਾਂ ਤੱਕ ਪਹੁੰਚਿਆ ਹੋਇਆ ਏ। ਹੋਰ ਵੇਖੋ ਉਹ ਮਾਈ ਜਿਹੜਾ ਘਰ ਡੁੱਬਿਆ ਹੋਇਆ ਥੱਲੇ ਤੇ ਆਪ ਛੱਤ ਤੇ ਚੜ੍ਹ ਕੇ ਬੈਠੀ, 75 ਕੁ ਸਾਲ ਦੀ ਮਾਂ ਏ, 75 ਸਾਲ ਦੀ ਮਾਂ ਅੱਜ ਦੇ ਸਮੇਂ ਦੇ ਵਿੱਚ ਤੇ ਉਹ ਸਮੇਂ ਦੇ ਵਿੱਚ। ਮੈਂ ਬੇਨਤੀ ਕਰਨ ਲੱਗਾ, ਇਹ ਪੰਜਾਬ ਦੀਆਂ ਉਹ ਜਾਈਆਂ ਨੇ ਜਿਨ੍ਹਾਂ ਨੇ ਬਾਣੀ ਨੂੰ ਵਿਸਾਰਿਆ ਨਹੀਂ। ਇੱਕ ਉਹ ਮਾਈਆਂ ਨੇ ਜਿਹਦੀ ਗੋਦੀ ਦੇ ਵਿੱਚੋਂ ਸਾਲ ਕੁ ਦਾ ਬੱਚਾ, 6 ਮਹੀਨੇ ਦਾ ਬੱਚਾ, 2 ਮਹੀਨੇ ਦਾ ਬੱਚਾ ਕੱਢ ਕੇ ਜ਼ਾਲਮਾਂ ਨੇ, ਜਲਾਦਾਂ ਨੇ ਨੇਜੇ ਦੇ ਵਿੱਚ ਪਰੋ ਦਿੱਤਾ, ਦਾਤਰ ਨਾਲ ਟੁੱਕ ਦਿੱਤਾ, ਰੱਸੀ ਦੇ ਵਿੱਚੋਂ ਦੀ ਕੱਢ ਕੇ ਤੇ ਮਾਂ ਦੇ ਗਲ ਵਿੱਚ ਹਾਰ ਪਾ ਦਿੱਤਾ। ਤੇ ਸ਼ੱਕੀ ਕਹਿੰਦਾ, ਪੰਜਾਬ ਸਿਆਂ ਫਿਰ ਤੇ ਤੇਰੀਆਂ ਮਾਵਾਂ ਡੋਲ ਗਈਆਂ ਹੋਣਗੀਆਂ। ਕਹਿੰਦੇ ਕਿੱਥੇ? ਗਲ ਵਿੱਚ ਆਪਣੇ ਬੱਚੇ ਦਾ ਹਾਰ ਪਾਇਆ ਤੇ ਸ਼ਾਮ ਦੀ ਰਹਿਰਾਸ ਕੀਤੀ, ਅਰਦਾਸ ਕਰਕੇ ਤੇ ਇੱਕ ਬਚਨ ਆਪਣੇ ਮੁਖ ਚੋਂ ਮਾਂ ਨੇ ਕੱਢਿਆ, ਹੇ ਅਕਾਲ ਪੁਰਖ ਪ੍ਰਮਾਤਮਾ, ਚਾਰ ਪਹਿਰ ਦਿਨ ਤੇਰੇ ਭਾਣੇ 'ਚ ਬਤੀਤ ਹੋਇਆ ਹੈ ਤੇ ਚਾਰ ਪਹਿਰ ਰੈਣ ਆਈ ਤੇਰੇ ਭਾਣੇ 'ਚ ਬਤੀਤ ਹੋਵੇ। ਇਹ ਦਾਤਾਂ ਕਿੱਥੋਂ ਮਿਲੀਆਂ? ਇਹ ਦਾਤਾਂ ਮਿਲਦੀਆਂ ਨੇ ਬਾਣੀ ਦੇ ਵਿੱਚੋਂ। ਤੇ ਮਾਈਆਂ, ਉਹ 70 ਕੁ ਸਾਲ ਦੀ ਮਾਂ ਕੋਠੇ ਤੇ ਚੜ੍ਹੀ, ਉੱਪਰ ਛੱਤ ਤੇ ਬੈਠੀ ਤੇ ਬੇੜੀ ਦੇ ਵਿੱਚੋਂ ਦੀ ਲੰਘਦੇ ਹੋਏ ਜਿਹੜੇ ਵੰਡਦੇ ਆ ਰਹੇ ਨੇ ਰਾਸ਼ਨ, ਤੇ ਉਹ ਆਵਾਜ਼ ਦੇ ਕੇ ਕਹਿੰਦੇ, ਮਾਈ ਕੁਝ ਚਾਹੀਦਾ ਏ ਤੇ ਦੱਸ। ਤੇ ਮਾਈ ਨੇ ਅੱਗੋਂ ਆਵਾਜ਼ ਦੇ ਕੇ ਕਿਹਾ, ਕਹਿੰਦੇ ਪੁੱਤਰੋ ਆ ਗਏ ਹੋ, ਕੁਛ ਦੇਣ ਆਏ ਹੋ, ਆ ਜਾਓ, ਜੇ ਕੁਛ ਆਏ ਹੋ ਦੇਣ ਵਾਸਤੇ ਤੇ ਹੁਣ ਖਾਲੀ ਨਾ ਜਾਇਓ, ਚਾਹ ਪਾਣੀ ਪੀ ਕੇ ਜਾਇਓ। ਹੁਣ ਇਹ ਸੀ ਚੜ੍ਹਦੀ ਕਲਾ ਦੀ ਨਿਸ਼ਾਨੀ ਜਿਹੜੀ ਪੰਜਾਬ ਦੀ ਧਰਤੀ ਤੋਂ ਪ੍ਰਗਟ ਹੋਈ ਨਿਕਲੀ ਹੈ। ਮੈਂ ਕਹਿੰਦਾ ਬਾਣੀ ਅਸੀਂ ਪੜ੍ਹਦੇ ਸਵੇਰੇ ਸਵੇਰੇ, ਬੇਸ਼ੱਕ ਸਾਡੇ ਉਹ ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗ ਤੜਕਸਾਰ ਗੁਰਦੁਆਰੇ ਦੇ ਵਿੱਚ ਜਾ ਕੇ ਬੈਠਦੇ ਨੇ, ਇਹ ਬਾਣੀ ਦੀ ਤਸੀਰ ਹੀ ਹੈ ਜਿਨ੍ਹਾਂ ਨੇ ਪੰਜਾਬ ਨੂੰ ਡੋਲਣ ਨਹੀਂ ਦਿੱਤਾ। ਤੇ ਬੱਚਾ ਕਹਿੰਦੇ ਬੱਚੇ ਵੀ ਇਸ ਹਾਲਾਤਾਂ ਵਿੱਚੋਂ ਬੱਚੇ ਵੀ ਪਿੱਛੇ ਨਹੀਂ ਰਹੇ। ਇਤਿਹਾਸ ਦੇ ਵਿੱਚ ਇੱਕ ਹੋਰ ਘਟਨਾ ਨੂੰ ਚੇਤੇ ਵਿੱਚ ਰੱਖੋ। ਜਦੋਂ ਵਕਤ ਸੀ ਧੰਨ ਮਾਤਾ ਗੁਜਰ ਕੌਰ ਜੀ ਤੇ ਨਾਲ ਉਹਨਾਂ ਦੇ ਦੋ ਬੱਚੇ ਠੰਡੇ ਬੁਰਜ ਵਿੱਚ ਕੈਦ ਕੀਤੇ, ਤੇ ਬਾਬਾ ਮੋਤੀ ਰਾਮ ਮਹਿਰੇ ਦੀ ਬਹੁਤ ਵੱਡੀ ਸੇਵਾ ਹੈ ਜੀ, ਜਿਹਨੇ ਦੁੱਧ ਪਿਆਇਆ ਠੰਡੇ ਬੁਰਜ ਤੱਕ ਜਾ ਕੇ। ਤੇ ਠੰਡੇ ਬੁਰਜ ਤੱਕ ਜਦੋਂ ਦੁੱਧ ਪਿਆਉਣ ਜਾਂਦਾ ਸੀ ਮੋਤੀ ਰਾਮ, ਉਹਦੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਹੈ 7 ਸਾਲ, ਜਿਹਦਾ ਨਾਮ ਨਰੈਣਾ। ਉਹ ਆਪਣੀ ਛੋਟੀ ਜਿਹੀ ਨਿੱਕੀ ਜਿਹੀ ਗੋਲਕ ਤੋੜਦਾ ਏ, ਉਹਦੇ ਵਿੱਚੋਂ ਕੁਝ ਕੁ ਸਿੱਕੇ ਕੱਢਦਾ ਏ, ਆਪਣੇ ਬਾਪ ਦੇ ਹੱਥਾਂ ਤੇ ਰੱਖ ਕੇ ਇੱਕ ਗੱਲ ਕਹਿੰਦਾ ਏ, ਕਹਿੰਦਾ ਬਾਪੂ ਜੇ ਤੂੰ ਚੱਲਿਆ ਏ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ, ਮੇਰੇ ਵੀਰਾਂ ਨੂੰ ਦੁੱਧ ਪਿਆਉਣ ਵਾਸਤੇ, ਆ ਕੁਝ ਕੁ ਸਿੱਕੇ ਮੈਂ ਸੰਭਾਲ ਕੇ ਰੱਖੇ ਐ, ਜੇ ਕਿਤੇ ਪਹਿਰੇਦਾਰ ਨੇ ਤੈਨੂੰ ਰੋਕਿਆ, ਅੱਗੇ ਜਾਣ ਤੋਂ ਮਨਾ ਕੀਤਾ, ਆ ਦੋ ਸਿੱਕੇ ਉਹਦੇ ਮੂੰਹ ਦੇ ਅੱਗੇ ਮਾਰੀਂ ਤਾਂ ਜੋ ਬੱਚਿਆਂ ਤੱਕ ਇਹ ਦੁੱਧ ਜਿਹੜਾ ਉਹ ਬੱਚਿਆਂ ਤੱਕ ਪਹੁੰਚ ਜਾਵੇ। ਉਹ ਨਰੈਣੇ ਨੇ ਆਪਣੀ ਛੋਟੀ ਜਿਹੀ ਗੋਲਕ ਤੋੜੀ ਤੇ ਬੱਚਿਆਂ ਦੀ ਉਹ ਸੇਵਾ ਜਿਹੜੀ ਹੈ ਉਹ ਛੋਟੇ ਸਾਹਿਬਜ਼ਾਦਿਆਂ ਤੱਕ ਦੁੱਧ ਪਹੁੰਚਾਉਣ ਦੇ ਵਿੱਚ ਸਹਾਇਕ ਹੋਈ। ਅੱਜ ਦਾ ਵਕਤ ਵੇਖੋ, ਉਸ ਇਤਿਹਾਸ ਨੂੰ ਕੰਪੈਰੀਜ਼ਨ ਕਰੋ।
ਵਕਤ ਵੇਖੋ ਇਦਾਂ ਦਾ ਹੈ ਕਿ ਅੱਜ ਮਾਵਾਂ ਵੀ ਪਿੱਛੇ ਨਹੀਂ ਰਹੀਆਂ, ਅੱਜ ਬਜ਼ੁਰਗ ਵੀ ਪਿੱਛੇ ਨਹੀਂ ਰਹੇ। ਅੱਜ ਕਈ ਇਦਾਂ ਦੇ ਵੀ ਛੋਟੇ-ਛੋਟੇ ਇਲਾਕਿਆਂ ਦੇ ਵਿੱਚ ਬੱਚੇ ਹੈਗੇ ਨੇ ਜਿਨ੍ਹਾਂ ਨੇ ਅੱਜ ਵੀ ਨਿੱਕੀਆਂ ਨਿੱਕੀਆਂ ਆਪਣੀਆਂ ਗੋਲਕਾਂ ਬੁਗਣੀਆਂ ਤੋੜੀਆਂ ਤੇ ਉਹਦੇ ਵਿੱਚੋਂ ਭਾਵੇਂ 50 ਰੁਪਏ ਨਿਕਲੇ, ਭਾਵੇਂ 100 ਰੁਪਏ।